ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਕਾਂਗਰਸ ਪਾਰਟੀ ਦੀ, ਕਿਉਂਕਿ ਕਾਂਗਰਸ ਪਾਰਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਵੀ ਜਿਹੜੀ ਹੈ ਆਪਸੀ ਜਿਹੜੀ ਹੈ ਖਿਲਰਦੀ ਨਜ਼ਰ ਆ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਧੜੇ ਨੇ ਉਹ ਲਗਾਤਾਰ ਨਜ਼ਰ ਆ ਰਹੇ ਨੇ, ਇੱਕ ਤੋਂ ਇੱਕ ਧੜਾ ਜਿਹੜਾ ਬਣਦਾ ਉਹ ਦਿਖਾਈ ਦੇ ਰਿਹਾ ਹੈ। ਕਿਉਂਕਿ ਬੀਤੇ ਦਿਨੀ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਵਿਖੇ ਵਿਰੋਧੀ ਧਿਰ ਦੇ ਨੇਤਾ, ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ, ਲੋਕ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਜਿਹੜੇ ਨੇ ਉਹ ਚੰਡੀਗੜ੍ਹ ਵਿਖੇ ਪਹੁੰਚੇ। ਜਦੋਂ ਹੀ ਏਅਰਪੋਰਟ ਦੇ ਵਿੱਚ ਪਹੁੰਚੇ ਤਾਂ ਉਹਨਾਂ ਦਾ ਪਾਰਟੀ ਵੱਲੋਂ ਤੇ ਪਾਰਟੀ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਤਾਂ ਆਖਰਕਾਰ ਰਾਹੁਲ ਗਾਂਧੀ ਦਾ ਚੰਡੀਗੜ੍ਹ ਦਾ ਵਿੱਚ ਫੇਰੀ ਪਾਉਣਾ ਕੀ ਕਾਰਨ ਕੀ ਸੀ? ਕੀ ਵਾਕਈ ਕਾਂਗਰਸ ਨੂੰ ਉਹ ਮਜ਼ਬੂਤ ਕਰਨ ਵਾਸਤੇ ਆਏ ਸਨ, ਜਾਂ ਫਿਰ ਜੋ ਆਪਸੀ ਕਾਂਗਰਸ ਦੇ ਵਿੱਚ ਗੁੱਟਬੰਦੀ ਚੱਲ ਰਹੀ ਹੈ ਕਿ ਉਹ ਗੁੱਟਬੰਦੀ ਦੂਰ ਕਰਨ ਦੇ ਵਿੱਚ ਰਾਹੁਲ ਗਾਂਧੀ ਸਹਾਈ ਹੋਏ ਨੇ? ਜੋ ਰਾਹੁਲ ਗਾਂਧੀ ਨੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ, ਜਾਂ ਫਿਰ ਆਪਾਂ ਸਿੱਧੇ ਤੌਰ ਤੇ ਕਹੀਏ ਜਦੋਂ ਚੰਡੀਗੜ੍ਹ ਵਿਖੇ ਪਹੁੰਚੇ ਤਾਂ ਉਹਨਾਂ ਦਾ ਜਿਹੜਾ ਨਿੱਘਾ ਸਵਾਗਤ ਹੋਇਆ, ਫੁੱਲਾਂ ਦੀ ਵਰਖਾ ਦੇ ਨਾਲ ਗੁਲਦਸਤੇ ਦਿੱਤੇ ਗਏ। ਤਾਂ ਗੁਲਦਸਤੇ ਦੇਣ ਤੋਂ ਬਾਅਦ ਹਰਿਆਣਾ ਦੇ ਕਈ ਵਰਕਰ ਸਾਹਿਬਾਨਾਂ ਦੇ ਨਾਲ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਹੈ। ਇਹ ਦੱਸਿਆ ਜਾ ਰਿਹਾ ਕਿ ਮੀਟਿੰਗ ਦੇ ਵਿੱਚ ਬਹੁਤ ਸਵਾਲ ਜਿਹੜੇ ਨੇ ਉਹ ਚੁੱਕੇ ਗਏ ਨੇ ਪਾਰਟੀਆਂ ਦੇ ਵਰਕਰਾਂ ਵੱਲੋਂ, ਤੇ ਦੂਜੇ ਪਾਸੇ ਰਾਹੁਲ ਗਾਂਧੀ ਨੇ ਜਿਹੜੀ ਤਾੜਨਾ ਉਹ ਉਹ ਵੀ ਕੀਤੀ ਹੈ। ਤੇ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਰਾਹੁਲ ਗਾਂਧੀ ਨੇ ਕਿਹਾ ਕਿ ਕਿ ਪਾਰਟੀ ਨੂੰ ਕਿਸ ਤਰ੍ਹਾਂ ਜਿਹੜਾ ਮਜ਼ਬੂਤ ਕਰਨਾ ਹੈ, ਜਾਣੀ ਕਿ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਿਸ ਤਰ੍ਹਾਂ ਕਰਨਾ ਹੈ, ਕਿਉਂਕਿ ਪਾਰਟੀ ਦੇ ਵਿੱਚ ਜਿਹੜੀ ਲਗਾਤਾਰ ਬਗਾਵਤ ਦੇ ਸੁਰ ਨਜ਼ਰ ਆ ਰਹੇ ਨੇ, ਜੋ ਪਾਰਟੀ ਦੇ ਵੱਡੇ ਲੀਡਰ ਨੇ ਉਹ ਆਪਣੇ ਤਰੀਕੇ ਦੇ ਅੰਦਾਜ਼ ਦੇ ਵਿੱਚ ਜਿਹੜੇ ਦਿਖਾਈ ਦਿੰਦੇ ਨੇ, ਬਿਆਨਬਾਜ਼ੀ ਜਿਹੜੀ ਲਗਾਤਾਰ ਹੁੰਦੀ ਹੈ, ਤਾਂ ਉਸ ਨੂੰ ਜਿਹੜਾ ਇਕਜੁੱਟ ਕਰਨ ਦੇ ਲਈ ਰਾਹੁਲ ਗਾਂਧੀ ਜਿਹੜੇ ਨੇ ਮੀਟਿੰਗ ਦਾ ਜਿਹੜਾ ਸਿਲਸਿਲਾ ਉਹ ਕਰਕੇ ਗਏ ਨੇ। ਤਾਂ ਆਖਰਕਾਰ ਹੁਣ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ ਜਾਂ ਫਿਰ ਵਰਕਰ ਸਾਹਿਬਾਨ ਨੇ ਕੀ ਵਾਕਈ ਇਕਜੁੱਟ ਹੋਣਗੇ? ਹੁਣ ਥੋੜਾ ਇਹ ਵੀ ਜ਼ਿਕਰ ਕਰਦੇ ਆ ਕਿ ਰਾਹੁਲ ਗਾਂਧੀ ਜਦੋਂ ਉੱਥੇ ਪਹੁੰਚੇ ਤਾਂ ਹਰਿਆਣਾ ਦੇ ਕੁਝ ਕਾਂਗਰਸੀ ਲੀਡਰਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਨੇ ਕੀ ਕਿਹਾ ਕਿ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਹੈ ਇਕਜੁੱਟ ਜਿਹੜਾ ਹੋ ਕੇ ਰਹਿਣਾ ਪਵੇਗਾ, ਧੜੇਬੰਦੀ ਖਤਮ ਕਰਨੀ ਪਵੇਗੀ। ਧੜੇਬੰਦੀ ਦੇ ਨਾਲ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਵੀ ਜਿਹੜਾ ਦਲਿਤ ਭਾਈਚਾਰੇ ਦਾ ਸਮਾਜ ਹੈ, ਜਿਹੜੇ ਦਲਿਤ ਭਾਈਚਾਰੇ ਦਾ ਸਮਾਜ ਆ, ਉਹ ਵਰਗ ਹੈ, ਤਾਂ ਉਹਨਾਂ ਨੂੰ ਜਿਹੜਾ ਸਮਾਜ ਦੇ ਵਿੱਚ ਖਾਸ ਤੌਰ ਤੇ ਚੋਣਾਂ ਦੇ ਵਿੱਚ ਜਿਹੜਾ ਅੱਗੇ ਆਉਣਾ ਪਵੇਗਾ, ਰਾਜਨੀਤੀ ਦੇ ਵਿੱਚ ਅੱਗੇ ਆਉਣਾ ਪਵੇਗਾ। ਇਸ ਤਰ੍ਹਾਂ ਦੀਆਂ ਜਿਹੜੀ ਗੱਲਾਂ ਬਾਤਾਂ ਨੇ ਉਹਨਾਂ ਨੇ ਕਹੀਆਂ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਹਰਿਆਣਾ ਦੀ ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਹੋਣੀ ਹੈ ਤਾਂ ਤੁਸੀਂ ਇਕਜੁੱਟ ਹੋ ਕੇ ਉਹ ਚੋਣਾਂ ਤੀਹ ਤੱਕ ਜਿਹੜਾ ਕਰਵਾਓ, ਮਤਭੇਦ ਛੱਡ ਦੇਵੋ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਕਿਤੇ ਨਾ ਕਿਤੇ ਜਿਹੜਾ ਰਾਹੁਲ ਗਾਂਧੀ ਨੇ ਕਹੀਆਂ ਨੇ। ਤਕਰੀਬਨ ਦੋ ਦੱਸਿਆ ਜਾ ਰਿਹਾ ਹੈ ਕਿ ਚਾਰ ਘੰਟੇ ਦੇ ਕਰੀਬ, ਤਿੰਨ ਚਾਰ ਘੰਟੇ ਦੇ ਕਰੀਬ ਜਿਹੜੀ ਮੀਟਿੰਗ ਆ ਉਹ ਲਗਾਤਾਰ ਚੱਲੀ ਹੈ। ਇਹ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਜਦੋਂ ਹੀ ਰਾਹੁਲ ਗਾਂਧੀ ਇਸ ਸੰਬੰਧੀ ਚਰਚਾ ਕਰ ਰਹੇ ਸਨ ਕਿ ਹਰਿਆਣਾ ਦੀ ਗੱਲ ਕੀਤੀ ਜਾਵੇ ਕਿ ਹਰਿਆਣਾ ਦੇ ਵਿੱਚ ਜਿਹੜੀ ਕਾਂਗਰਸ ਆ ਉਹ ਇਕਜੁੱਟ ਨਜ਼ਰ ਨਹੀਂ ਆ ਰਹੀ, ਖਿਲਰਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਖਿਲਰੋ ਨਾ, ਇਕਜੁੱਟ ਹੋਵੋ। ਤਾਂ ਉਹੀ ਸਥਿਤੀ ਪੰਜਾਬ ਦੇ ਵਿੱਚ ਵੀ ਹੈ ਕਿਉਂਕਿ ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੀ ਜਿਹੜੀ ਹੈ ਪੱਛਮੀ ਚੋਣ ਨੇੜੇ ਹੈ, ਉੱਨੀ ਤਰੀਕ ਨੂੰ ਚੋਣਾਂ ਹੋਣੀਆਂ ਨੇ, ਤਾਂ ਉਹਦੇ ਵਿੱਚ ਵੀ ਜਿਹੜਾ ਕਾਂਗਰਸ ਜਿਹੜੀ ਆ ਉਹ ਦੋ ਫਾੜ ਨਜ਼ਰ ਆ ਰਹੀ ਹੈ। ਦੋ ਫਾੜ ਮੈਂ ਇਸ ਕਰਕੇ ਕਹਿ ਰਿਹਾ ਕਿ ਉਹਦਾ ਕਾਰਨ ਤੇ ਵਜ੍ਹਾ ਕੀ ਹੈ। ਜਦੋਂ ਹੀ ਕਾਂਗਰਸ ਦੇ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਗਈ ਤਾਂ ਉਸ ਤੋਂ ਬਾਅਦ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਾਂਗਰਸ ਦੇ ਜਿਹੜੇ ਖਿਲਾਰੇ ਨੇ ਉਹ ਲਗਾਤਾਰ ਨਜ਼ਰ ਆਏ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਵੀ ਜ਼ਿਕਰ ਕਰਾਂਗੇ ਕਿ ਇਸ ਚੋਣਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਕਈ ਵੱਡੇ ਲੀਡਰ ਤਾਂ ਨਜ਼ਰ ਆ ਰਹੇ ਨੇ, ਪਰ ਉਹ ਸਟਾਰ ਪ੍ਰਚਾਰਕ ਜਿਨ੍ਹਾਂ ਦੀ ਸੂਚੀ ਤਾਂ ਜਾਰੀ ਕਰ ਦਿੱਤੀ ਗਈ ਹੈ, ਪਰ ਮੇਨ ਸਟਾਰ ਪ੍ਰਚਾਰਕ ਦਾ ਜਿਹੜਾ ਨਾਮ ਆ ਉਹ ਐਡ ਕਿਉਂ ਨਹੀਂ ਕੀਤਾ ਗਿਆ, ਇਹ ਵੀ ਅਸੀਂ ਤਾਂ ਜਿਹੜੀਆਂ ਤੁਹਾਨੂੰ ਪੂਰੀ ਜਿਹੜੀ ਰਿਪੋਰਟ ਆ ਸਾਂਝੀ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜਿਹੜਾ ਹਰਿਆਣਾ ਦੇ ਵਿੱਚ ਰਾਹੁਲ ਗਾਂਧੀ ਦੀ ਵਰਕਰਾਂ ਦੇ ਨਾਲ ਮੀਟਿੰਗ ਹੋਈ ਹੈ, ਲੀਡਰ ਸਾਹਿਬਾਨਾਂ ਦੇ ਨਾਲ ਮੀਟਿੰਗ ਹੋਈ ਹੈ, ਉੱਥੇ ਦੇ ਅਬਜ਼ਰਵਰ ਨੇ ਜਿਹੜੇ, ਰਾਹੁਲ ਗਾਂਧੀ ਨੇ ਆਪ ਤਾਂ ਮੀਡੀਆ ਨਾਲ ਗੱਲਬਾਤ ਨਹੀਂ ਕੀਤੀ, ਉਸ ਤੋਂ ਬਾਅਦ ਮੀਟਿੰਗ ਕਰਨ ਤੋਂ ਬਾਅਦ ਚਲੇ ਗਏ। ਅਬਜ਼ਰਵਰਾਂ ਨੇ ਜਿਹੜੀ ਹੈ ਗੱਲਬਾਤ ਕੀਤੀ ਹੈ, ਉੱਥੇ ਦੇ ਲੀਡਰ ਜਿਹੜੇ ਹਰਿਆਣਾ ਦੇ ਲੀਡਰ ਸਾਹਿਬਾਨ ਨੇ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਮੀਟਿੰਗ ਦਾ ਮਕਸਦ ਕੀ ਸੀ, ਕਿਉਂ ਆਏ ਸੀ, ਕਾਰਨ ਕੀ ਹੈ, ਤਾੜਨਾ ਕੀ ਕਰਕੇ ਗਏ ਨੇ, ਇਕਜੁੱਟ ਦੇ ਜਿਹੜੇ ਸੁਰ ਕਿਉਂ ਕਹਿ ਕੇ ਗਏ ਨੇ। ਸਾਰੀ ਜਿਹੜੀ ਗੱਲਬਾਤ ਆ ਉਹ ਅਬਜ਼ਰਵਰ ਤੇ ਕੁਝ ਕਾਂਗਰਸ ਲੀਡਰ ਸਾਹਿਬਾਨ ਨੇ ਕੀ ਕੁਝ ਕਿਹਾ ਉਹਨਾਂ ਨੇ, ਉਹ ਵੀ ਦਰਸ਼ਕਾਂ ਨਾਲ ਜਿਹੜਾ ਸਾਂਝਾ ਕਰਦੇ ਆ।
आदरणीय श्री राहुल गांधी जी स्वयं हमारे पीसीसी मुख्यालय में उन्नीस सौ छियासठ में हरियाणा बनाया, अब तक कोई एलओपी या एआईसीसी प्रेसिडेंट नहीं आए थे, आज पहली बार वो यहाँ पर आए और बहुत टाइट शेड्यूल था उनका।
उन्होंने सीनियर ए आई सी सी, सीनियर जो हमारे पी सी सी के जो लीडर्स थे उनके साथ पहले मीटिंग की, उसके बाद ए आई सी सी के ऑब्जर्वर्स और पी सी सी के ऑब्जर्वर्स को विस्तार के साथ बताया, जिसके बारे में पूरी तरह से ब्रीफ में हमारे प्रभारी श्री बी के हरिप्रसाद जी आपको बताएंगे। और उसके बाद उन्होंने ए आई सी सी ऑब्जर्वर्स की अलग से भी एक मीटिंग ली। तो पूरी तरह से संगठन को जिस तरह से मजबूती प्रदान करने का जो संकल्प लिया है पार्टी ने, कर्नाटक में बेलगावी में सी डब्ल्यू सी एक्सपेंडेड कमेटी की मीटिंग हुई थी और उसमें ये प्रस्ताव पारित किया गया था
हाँ जी, हाँ जी, प्रेस कॉन्फ्रेंस में हूँ।
कि दो हज़ार पच्चीस का वर्ष संगठन का वर्ष रहेगा
जी, अभी आधा घंटा।
और पूरे देश में कांग्रेस पार्टी के सभी
जी।
संगठन सभी लेवल पर, जिले का, ब्लॉक में, प्रदेश में, जहां भी संगठन नहीं खड़ा हो पाया है वो इस दो हज़ार पच्चीस में संगठन पूरी तरह से तैयार कर दिया जाएगा।
हाँ, लेके आइए।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜੋ ਰਾਹੁਲ ਗਾਂਧੀ ਦੀ ਚੰਡੀਗੜ੍ਹ ਦੇ ਵਿੱਚ ਫੇਰੀ ਸੀ ਤਾਂ ਉਸ ਦਾ ਅਸਰ ਕੀ ਦੇਖਣ ਨੂੰ ਮਿਲਿਆ। ਸੂਤਰਾਂ ਦੇ ਮੁਤਾਬਿਕ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੀ ਲੁਧਿਆਣੇ ਦੀ ਉੱਨੀ ਤਰੀਕ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਤਾਂ ਉਹਦੇ ਵਿੱਚ ਰਾਹੁਲ ਗਾਂਧੀ ਨੇ ਕੁਝ ਵੱਡੇ ਲੀਡਰਾਂ ਨੂੰ ਵੀ ਤਾੜਨਾ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਇਕਜੁੱਟ ਹੋ ਕੇ ਇਹ ਚੋਣ ਜਿਹੜੀ ਹੈ ਸਾਡੇ ਲੀਡਰ ਸਾਹਿਬਾਨ ਨੂੰ ਜਿਤਾਈ ਜਾਵੇ, ਤਾਂ ਜੋ ਕਿ ਕਾਂਗਰਸ ਪਾਰਟੀ ਹੋਰ ਜਿਹੜੀ ਹੈ ਮਜ਼ਬੂਤ ਹੋ ਸਕੇ। ਤੇ ਦੂਜੇ ਪਾਸੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਕਾਂਗਰਸ ਪਾਰਟੀ ਨੇ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਤਕਰੀਬਨ ਚਾਲੀ ਦੇ ਕਰੀਬ ਜੋ ਦੱਸਿਆ ਜਾ ਰਿਹਾ ਕਿ ਪ੍ਰਚਾਰਕਾਂ ਦੀ ਜਿਹੜੀ ਡਿਊਟੀ ਆ ਉਹ ਲਗਾਈ ਗਈ ਹੈ। ਤਾਂ ਉਹਨਾਂ ਦੇ ਵਿੱਚੋਂ ਜਿਹੜੇ ਚਾਲੀ ਦੇ ਕਰੀਬ ਪ੍ਰਚਾਰਕ ਨੇ, ਜੇਕਰ ਮੈਂ ਉਹਦਾ ਨਾਮ ਦਾ ਜ਼ਿਕਰ ਕਰਾਂ ਤਾਂ ਹੌਲੀ ਹੌਲੀ ਤਾਂ ਬਹੁਤ ਲੰਬੀ ਜਿਹੜੀ ਚਾਲੀ ਦੇ ਤਕਰੀਬਨ ਜਿਹੜੀ ਲਿਸਟ ਹੈ, ਜਿਨ੍ਹਾਂ ਦੇ ਵਿੱਚੋਂ ਭੁਪੇਸ਼ ਬਘੇਲ ਨੇ, ਉਹਨਾਂ ਨੂੰ ਜਿਹੜਾ ਪ੍ਰਚਾਰ ਦੀ ਜਿਹੜੀ ਡਿਊਟੀ ਆ ਲਗਾਈ ਗਈ ਹੈ। ਰਾਜਾ ਵੜਿੰਗ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੀ ਡਿਊਟੀ ਲਗਾਈ ਗਈ ਹੈ। ਕੁਲਜੀਤ ਨਾਗਰਾ ਦੀ ਡਿਊਟੀ ਲਗਾਈ ਗਈ ਹੈ। ਸ਼ੇਰ ਸਿੰਘ ਘੁਬਾਇਆ ਦੀ ਡਿਊਟੀ ਲਗਾਈ ਗਈ ਹੈ। ਪ੍ਰਤਾਪ ਸਿੰਘ ਬਾਜਵਾ ਦੀ ਡਿਊਟੀ ਲਗਾਈ ਗਈ ਹੈ। ਸੁਖਜਿੰਦਰ ਸਿੰਘ ਰੰਧਾਵਾ ਦੀ ਡਿਊਟੀ ਲਗਾਈ ਗਈ ਹੈ। ਡਾਕਟਰ ਗਾਂਧੀ ਦੀ ਡਿਊਟੀ ਲਾਈ ਗਈ ਹੈ, ਜਿਹੜੇ ਕਿ ਐਮਪੀ ਨੇ।
ਤਿਵਾੜੀ ਡਿਊਟੀ ਲਗਾਈ ਗਈ ਹੈ, ਤਾਂ ਹੋਰ ਤਮਾਮ ਜਿਹੜੇ ਚਾਲੀ ਦੇ ਕਰੀਬ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਨੇ, ਤਾਂ ਉਹਨਾਂ ਦੀ ਲੁਧਿਆਣੇ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਡਿਊਟੀ ਜਿਹੜੀ ਆ ਉਹ ਲਗਾਈ ਗਈ ਹੈ। ਪਰ ਤੁਸੀਂ ਸੋਚ ਰਹੇ ਹੋਵੋਗੇ ਇਹਨਾਂ ਦਾ ਨਾਮ ਦਾ ਜ਼ਿਕਰ ਕਰ ਚੁੱਕੇ, ਪਰ ਨਵਜੋਤ ਸਿੰਘ ਸਿੱਧੂ ਜੋ ਅਕਸਰ ਹੀ ਚਰਚਾ ਦੇ ਵਿੱਚ ਰਹੇ ਨੇ ਤੇ ਹੁਣ ਕੁਝ ਸਮੇਂ ਬਾਅਦ ਜਿਹੜੇ ਨੇ ਉਹ ਨਜ਼ਰ ਨਹੀਂ ਆ ਰਹੇ। ਨਾ ਤਾਂ ਉਹ ਕਾਂਗਰਸ ਪਾਰਟੀ ਦੇ ਵਿੱਚ ਨਜ਼ਰ ਆ ਰਹੇ ਨੇ, ਨਾ ਉਹ ਰਾਜਨੀਤੀ ਦੀ ਕੋਈ ਗੱਲ ਕਰਦੇ ਨਜ਼ਰ ਆ ਰਹੇ ਨੇ, ਨਾ ਹੀ ਕੋਈ ਇਸ ਚੋਣਾਂ ਬਾਰੇ ਕੋਈ ਚਰਚਾ ਕਰਦੇ ਨਜ਼ਰ ਆ ਰਹੇ ਨੇ। ਤਾਂ ਆਖਰਕਾਰ ਪਾਰਟੀ ਨੇ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਦਾ ਵੀ ਜਿਹੜਾ ਨਾਮ ਆ ਉਹ ਇਸ ਪ੍ਰਚਾਰਕਾਂ ਦੇ ਵਿੱਚੋਂ ਲਿਸਟ ਦੇ ਵਿੱਚੋਂ ਜਿਹੜਾ ਗਾਇਬ ਆ ਉਹ ਕਰ ਦਿੱਤਾ ਹੈ। ਯਾਨੀ ਕਿ ਨਵਜੋਤ ਸਿੰਘ ਸਿੱਧੂ ਹੁਣ ਜਿਹੜੇ ਨੇ ਪ੍ਰਚਾਰ ਕਰਨ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਹੈ ਨਹੀਂ ਸ਼ਾਮਲ ਹੋਇਆ। ਬੇਸ਼ੱਕ ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿ ਰਹੇ ਨੇ ਕਿ ਮੈਂ ਕਾਂਗਰਸ ਦਾ ਸੱਚਾ ਸਿਪਾਹੀ ਹਾਂ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਹੇਠ ਮੈਂ ਕੰਮ ਜਿਹੜਾ ਕਰਦਾ ਰਹੂੰਗਾ। ਤਮਾਮ ਜਿਹੜੀਆਂ ਗੱਲਾਂ ਬਾਤਾਂ ਨੇ ਉਹਨਾਂ ਨੇ ਪਹਿਲਾਂ ਵੀ ਬਹੁਤ ਕੀਤੀਆਂ ਨੇ, ਪਰ ਉਹ ਹੁਣ ਰਾਜਨੀਤੀ ਦੇ ਧੁਰੇ ਦੇ ਵਿੱਚੋਂ ਜਿਹੜੇ ਨਜ਼ਰ ਨੇ ਉਹ ਨਹੀਂ ਆ ਰਹੇ, ਕਿਉਂਕਿ ਕਾਂਗਰਸ ਪਾਰਟੀ ਨੇ ਵੀ ਉਹਨਾਂ ਦਾ ਪ੍ਰਚਾਰ ਦੇ ਵਿੱਚੋਂ ਨਾਮ ਜਿਹੜਾ ਉਹ ਕੱਟ ਦਿੱਤਾ ਹੈ। ਕਾਰਨ ਕੀ ਹੈ, ਤੁਹਾਨੂੰ ਥੋੜ੍ਹਾ ਜਿਹਾ ਜ਼ਿਕਰ ਕਰਾਂ ਮੈਂ ਕਿ ਜਿਹੜੇ ਪ੍ਰਚਾਰਕਾਂ ਦਾ ਚਾਲੀ ਦੇ ਕਰੀਬ ਕਾਂਗਰਸ ਪਾਰਟੀ ਨੇ ਡਿਊਟੀ ਲਗਾਈ ਹੈ, ਕਿ ਇਸ ਚਾਲੀ ਦੇ ਲਿਸਟ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ ਨਹੀਂ ਗਿਆ, ਜਾਂ ਫਿਰ ਨਵਜੋਤ ਸਿੰਘ ਸਿੱਧੂ ਦੁਬਾਰਾ ਮੁੜ ਸਿਆਸਤ ਦੇ ਵਿੱਚ ਆਉਣ ਦੇ ਅਸਾਰ ਦੇ ਵਿੱਚ ਨਹੀਂ ਹਨ, ਜਾਂ ਫਿਰ ਉਹ ਆਪਾਂ ਕਹਿ ਸਕੀਏ ਕਿ ਹੁਣ ਉਹ ਰਾਜਨੀਤੀ ਤੋਂ ਕਿਨਾਰਾ ਕਰ ਚੁੱਕੇ ਨੇ, ਜਾਂ ਫਿਰ ਇਹ ਆਪਾਂ ਸਮਝੀਏ ਕਿ ਨਵਜੋਤ ਸਿੰਘ ਸਿੱਧੂ ਕੀ ਸ਼ਾਇਦ ਵੇਟ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਸਰਕਾਰ ਆਉਂਦੀ ਹੈ, ਕਿਹਦੀ ਜਿਹੜੀ ਹੈ ਤੁੱਤੀ ਬੋਲਦੀ ਹੈ, ਇਸ ਗੱਲ ਦਾ ਵੇਟ ਕਰ ਰਹੇ ਨੇ। ਇਹ ਵੀ ਕਿਤੇ ਨਾ ਕਿਤੇ ਲਗਾਤਾਰ ਜਿਹੜੇ ਲੋਕ ਨੇ ਉਹ ਸਵਾਲ ਪੁੱਛਣੇ ਨੇ ਕਿ ਨਵਜੋਤ ਸਿੰਘ ਸਿੱਧੂ ਕਿੱਥੇ ਨੇ, ਕਿਉਂਕਿ ਜਦੋਂ ਹੁਣ ਪੰਜਾਬ ਦੀ ਜਦੋਂ ਗੱਲ ਆਉਂਦੀ ਹੈ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਪਣੀ ਆਵਾਜ਼ ਜਿਹੜੀ ਹੈ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਫਿਰ ਆਪਾਂ ਸਿੱਧੇ ਤੌਰ ਤੇ ਕਹੀਏ ਕਿ ਜਿਨ੍ਹਾਂ ਲੋਕਾਂ ਦੇ ਕੰਮਕਾਰ ਨਹੀਂ ਹੋ ਰਹੇ, ਸਰਕਾਰ ਤੋਂ ਪਰੇਸ਼ਾਨ ਨਜ਼ਰ ਆ ਰਹੇ ਨੇ। ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਵੱਡੇ ਵੱਡੇ ਜਿਹੜੇ ਕੰਮ ਨੇ ਉਹ ਅਸੀਂ ਕਰ ਰਹੇ ਹਾਂ, ਸਿੱਖਿਆ ਦੀ ਗੱਲ ਕੀਤੀ ਜਾਂ ਮੈਡੀਕਲ ਦੀ ਗੱਲ ਕੀਤੀ ਜਾਵੇ ਜਾਂ ਫਿਰ ਨੌਕਰੀਆਂ ਦੀ ਗੱਲ ਕੀਤੀ ਜਾਵੇ ਜਾਂ ਤਮਾਮ ਹੋਰ ਅਦਾਰਿਆਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ। ਪਰ ਦੂਜੇ ਪਾਸੇ ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ ਕਿ ਆਖਰਕਾਰ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਵਿਰੋਧ ਕਰਦੇ ਨਜ਼ਰ ਕਿਉਂ ਨਹੀਂ ਆ ਰਹੇ। ਇਸ ਚੋਣਾਂ ਦੇ ਵਿੱਚ ਤਾਂ ਨਵਜੋਤ ਸਿੰਘ ਸਿੱਧੂ ਨੂੰ ਨਜ਼ਰ ਆਉਣਾ ਚਾਹੀਦਾ ਸੀ। ਜੇਕਰ ਪ੍ਰਚਾਰ ਦੀ ਡਿਊਟੀ ਨਹੀਂ ਲਗਾਈ ਗਈ ਤਾਂ ਆਪਣੇ ਪੱਧਰ ਤੇ ਵੀ ਉਹ ਕਿਤੇ ਨਾ ਕਿਤੇ ਪ੍ਰਚਾਰ ਕਰਨ ਵਾਸਤੇ ਜਾ ਸਕਦੇ ਨੇ, ਪਰ ਉਹ ਨਜ਼ਰ ਨਹੀਂ ਆ ਰਹੇ।
ਇਹ ਕਾਰਨ ਕੀ ਹੈ? ਉਹ ਨਵਜੋਤ ਸਿੰਘ ਸਿੱਧੂ ਮੈਨੂੰ ਲੱਗਦਾ ਵੀ ਸ਼ਾਇਦ ਉਹ ਜਲਦ ਸੋਸ਼ਲ ਮੀਡੀਆ ਦੇ ਜ਼ਰੀਏ, ਆਪਣੇ ਹੈਂਡਲ ਦੇ ਜ਼ਰੀਏ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਮੀਡੀਆ ਅਦਾਰਿਆਂ ਦੇ ਦੇ ਨਾਲ ਬੁਲਾ ਕੇ ਉਹ ਸਾਰੀ ਜਿਹੜੀ ਜਾਣਕਾਰੀ ਆ ਉਹ ਕਿਤੇ ਨਾ ਕਿਤੇ ਉਹ ਕਲੀਅਰ ਹੈ ਉਹ ਕਰ ਸਕਦੇ ਨੇ। ਤੇ ਦੂਜੇ ਪਾਸੇ ਮੈਂ ਵੀ ਜ਼ਿਕਰ ਕਰ ਦਵਾਂ ਕਿ ਜਦੋਂ ਹੀ ਤੂੰ ਤੁਸੀਂ ਸੋਚ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਆ ਉਹ ਦੋ ਫਾੜ ਨਜ਼ਰ ਕਿਉਂ ਆ ਰਹੀ ਹੈ? ਦੋ ਫਾੜ ਨਹੀਂ, ਕਈ ਫਾੜ ਹੋ ਚੁੱਕੇ ਨੇ ਕਾਂਗਰਸ ਪਾਰਟੀ ਦੇ, ਕਿਉਂਕਿ ਧੜੇ ਜਿਹੜੇ ਨੇ ਉਹ ਲਗਾਤਾਰ ਬਣ ਚੁੱਕੇ ਨੇ। ਜਿਉਂ ਹੀ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲੀ ਤਾਂ ਤੁਸੀਂ ਦੇਖਿਆ ਕਿ ਜਦੋਂ ਰਾਜਾ ਵੜਿੰਗ ਨੇ ਉਹਨਾਂ ਦੇ ਘਰੇ ਜਾਣਾ ਸੀ ਤਾਂ ਰਾਜਾ ਵੜਿੰਗ ਜਿਹੜੇ ਨੇ ਉਹ ਵਾਪਸ ਪਰਤ ਗਏ ਸਨ, ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਘਰੇ ਨਹੀਂ ਸਨ, ਤਾਂ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਧਾਨ ਜੀ ਤੁਸੀਂ ਆਉਣਾ ਸੀ ਤਾਂ ਮੈਨੂੰ ਦੱਸ ਕੇ ਆਉਣਾ ਸੀ। ਤਾਂ ਉਸ ਤੋਂ ਬਾਅਦ ਬੜੀ ਚਰਚਾ ਚੱਲੀ। ਚਰਚਾ ਤੋਂ ਬਾਅਦ ਇਹ ਚੋਣਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਰਾਜਾ ਵੜਿੰਗ ਨੂੰ ਬੁਲਾ ਕੇ ਉਹਨਾਂ ਦੇ ਹੱਥ ਖੜੇ ਕੀਤੇ ਕਿ ਅਸੀਂ ਕਾਂਗਰਸ ਪਾਰਟੀ ਇਕਜੁੱਟ ਹਾਂ, ਪਰ ਅਸਾਰ ਲੋਕ ਨਜ਼ਰ ਨਹੀਂ ਆ ਰਹੇ, ਲੋਕ ਸਮਝ ਚੁੱਕੇ ਨੇ, ਕਿਉਂਕਿ ਜਦੋਂ ਚੋਣਾਂ ਦਾ ਸਮਾਂ ਹੁੰਦਾ ਹੈ, ਜੇਕਰ ਇਕਜੁੱਟ ਪਾਰਟੀ ਨਾ ਹੋਵੇ ਤਾਂ ਮੈਨੂੰ ਲੱਗਦਾ ਤੇ ਆਮ ਲੋਕਾਂ ਨੂੰ ਵੀ ਲੱਗਦਾ ਤਾਂ ਨੁਕਸਾਨ ਜਿਹੜਾ ਕਿਤੇ ਨਾ ਕਿਤੇ ਉਹ ਝੱਲਣਾ ਪੈਂਦਾ। ਪਰ ਆਖਰ ਉੱਨੀ ਤਰੀਕ ਤੋਂ ਬਾਅਦ ਲੁਧਿਆਣੇ ਦੇ ਵਿੱਚ ਕਿਹੜੀ ਉਹ ਪਾਰਟੀ ਹੋਵੇਗੀ, ਕਿਉਂਕਿ ਸਾਰੀਆਂ ਪਾਰਟੀਆਂ ਨੇ ਕਮਰ ਜਿਹੜੀ ਹੈ ਕੱਸੀ ਹੋਈ ਹੈ। ਆਮ ਆਦਮੀ ਪਾਰਟੀ ਆਪਣੇ ਪੱਧਰ ਤੇ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰ ਰਹੀ ਹੈ, ਕਾਂਗਰਸ ਪਾਰਟੀ ਮੈਂ ਤਾਂ ਜ਼ਿਕਰ ਕਰ ਹੀ ਚੁੱਕਾ। ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ, ਬੀਜੇਪੀ ਦੇ ਵੀ ਜਿਹੜੇ ਵੱਡੇ ਲੀਡਰ ਨੇ ਉਹ ਉੱਥੇ ਪਹੁੰਚੇ ਹੋਏ ਨੇ। ਸੁਖ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਡੋਰ ਟੂ ਡੋਰ ਤੇ ਨਾਲ ਪ੍ਰਚਾਰ ਜਿਹੜੇ ਜੋਰਾਂ ਸ਼ੋਰਾਂ ਤੇ ਕਰ ਰਹੇ ਨੇ। ਪਰ ਖਾਸ ਤੌਰ ਤੇ ਜੇਕਰ ਕਾਂਗਰਸ ਪਾਰਟੀ ਦਾ ਮੈਂ ਜ਼ਿਕਰ ਕਰਾਂ ਕਿ ਇਹ ਰਾਹੁਲ ਗਾਂਧੀ ਦੀ ਚੰਡੀਗੜ੍ਹ ਦੀ ਫੇਰੀ ਦੇ ਦੌਰਾਨ ਕੀ ਕਾਂਗਰਸ ਪਾਰਟੀ ਇਕਜੁੱਟ ਹੋਵੇਗੀ, ਧੜੇਬੰਦੀ ਖਤਮ ਹੋਵੇਗੀ, ਆਸਾਰ ਕੀ ਹੋਣਗੇ, ਉਹ ਕਿਹੜਾ ਉਮੀਦਵਾਰ ਹੋਵੇਗਾ ਜਿਹੜਾ ਕਿ ਲੁਧਿਆਣੇ ਦੇ ਵਿੱਚ ਚੰਗੇ ਕੰਮ ਕਰਵਾ ਸਕੇਗਾ ਜਾਂ ਲੋਕ ਉਹਨਾਂ ਨੂੰ ਫਤਵਾ ਦੇਣਗੇ। ਉੱਨੀ ਤਰੀਕ ਤੋਂ ਬਾਅਦ ਜਿਹੜੇ ਵੀ ਉਮੀਦਵਾਰਾਂ ਨੂੰ ਲੁਧਿਆਣਾ ਦੇ ਵਿੱਚ ਫਤਵਾ ਮਿਲਦਾ ਤਾਂ ਮੁੜ ਦੁਬਾਰਾ ਅੱਜ ਦੇ ਮੁੱਦੇ 'ਚ ਜਿਹੜੀ ਰਿਪੋਰਟ ਆ ਉਹ ਸਾਂਝੀ ਕੀਤੀ ਜਾਵੇਗੀ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.